ਮਿੱਤਰਾਂ ਦੇ ਵਾਅਦੇ ਪੱਕੇ ਨੇ। ਬਲ ਸਾਚੇ ਦਰਬਾਰ ਕੀ ਜੈ। ਅੱਜ ਸ਼ਿਵਰਾਤਰੀ ਤੇ ਲਾਤਾ ਆਫਰ, ਬਹੁਤ ਘੈਂਟ ਘੈਂਟ ਪ੍ਰਾਈਸ ਦੇਣ ਲੱਗੇ ਆ।
ਰੇਟ ਦੇ
ਪਹਿਲਾਂ ਤਾਂ ਮੇਰੇ ਸਾਰੇ ਭਰਾਵਾਂ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਹੋਣ ਤੇ ਸਾਰੇ ਰਾਜੀ ਵਸਣ, ਸੁਖੀ ਜਾਵਣ, ਓਕੇ ਰਿਪੋਰਟ ਹੋ ਜਾਵੇ। ਤੇ ਆਪਾਂ ਹੁਣ ਰੇਟ ਦੀ ਗੱਲ ਕਰਦੇ ਆ। ਦੱਸੋ ਸੰਦੀਪ ਭਾਈ, ਕੀ ਆਫਰ ਲਾਉਣਾ? ਸੰਦੀਪ ਭਾਈ, ਨਗਾ ਲਓ ਇਹਨੂੰ ਜਲਦੀ।
ਪੰਜਾਹ ਪਰਸੈਂਟ ਆਫ ਕੰਮ ਪਲਾਂ ਚ ਕਰਾਵਾਂ ਤੇ Once more, once more.
ਉਹ ਬੱਲੇ, ਕਿਹੜਾ ਚੁਗਲਾ ਠਾ ਕਰ ਦੇ।
ਸੁਣ ਲਈ ਹੁਣ, ਪੰਜਾਹ ਪਰਸੈਂਟ ਕਿਹਨੂੰ ਕਹਿੰਦੇ ਆ?
ਹਾਂਜੀ, ਉਹ ਬੱਲੇ, ਆ ਕਿੰਨਾ ਕੰਬੋ ਕਿੰਨੇ ਦਾ ਦੇਣਾ ਤੁਸੀਂ?
ਪੰਜਾਹ ਪਰਸੈਂਟ ਕਿਹਨੂੰ ਕਹਿੰਦੇ ਆ? ਸਾਢੇ ਛੇ ਸੌ ਰੁਪਏ ਚ ਇਹਨੂੰ ਕਹਿੰਦੇ।
ਉਹ ਲੈ ਵੀ, ਹੁੰਦਾ ਕਿੰਨੇ ਦਾ ਹੈਗਾ?
ਇਹ ਬਾਰਾਂ ਸੌ ਪੰਜਾਹ ਦਾ
ਉਹ ਲੈ ਵੀ, ਪੰਜਾਹ ਪਰਸੈਂਟ ਆਫ ਲਾਤਾ, ਬਹੁਤ ਘੈਂਟ ਚੀਜ਼ ਕਰ ਦਿੱਤੀ ਆ। ਨੈਕ ਬੈਂਡ ਚੈੱਕ ਕਰੋ, ਟੱਚ ਔਨ ਆਫ।
ਆ ਲੈ, ਟੱਚ ਫਿੰਗਰ ਕਿੰਨੇ ਦਾ?
ਕਿੰਨੇ ਦਾ?
ਸਾਢੇ ਚਾਰ ਸੌ ਰੁਪਏ ਦਾ।
ਸਾਢੇ ਚਾਰ ਸੌ ਦਾ। ਲਓ ਜੀ, ਇੰਨਾ ਸਸਤਾ ਸਮਾਨ ਤੁਹਾਨੂੰ ਕਿੱਥੋਂ ਮਿਲਣਾ ਆ, ਦੱਸੋ ਯਾਰ।
ਸ਼ਿਵਰਾਤਰੀ ਇਹ ਸੇਲ ਆਪਣੀ ਚੱਲੇਗੀ ਜੀ ਤੇਈ, ਚੌਵੀ, ਪੱਚੀ, ਛੱਬੀ ਤੇ ਅੱਜ ਕਿੰਨੀ ਟੱਪ ਗਈ ਆ?
ਪੱਚੀ, ਅੱਜ ਚੌਵੀ ਤਰੀਕ ਅੱਜ।
ਅੱਜ ਚੌਵੀ ਆ, ਪੱਚੀ ਤੇ ਛੱਬੀ ਦੋ ਦਿਨ ਰਹਿ ਗਏ।
ਸੇਲ ਦੋ ਦਿਨ ਰਹਿ ਗਏ ਆ, ਦੋ ਦਿਨ ਰਹਿ ਗਏ ਆ।
ਓਏ ਉਹ ਦੋ ਦਿਨ ਰਹਿ ਗਏ।
ਜਿਹਨੇ ਲੁੱਟਣਾ ਲੁੱਟ ਲਓ ਮੇਲਾ, ਆਨਲਾਈਨ ਵਾਲੇ ਜ਼ਿਆਦਾ ਖਿੱਚ ਲਓ, ਕੰਮ ਬਹੁਤ ਪਲਾਂ ਚ ਕਢਾਵਾ ਕੜਾ ਚੁੱਲਾ ਠਾ ਹੋਇਆ ਪਿਆ।
Black matte AirPod two Pro type C ਸਾਢੇ ਪੰਜ ਸੌ ਰੁਪਏ ਦਾ,
Type C, type C ਵਾਲੇ ਸਾਢੇ ਪੰਜ ਸੌ ਤੇ ਚਾਰ ਦਾ ਵੀ ਦੇ ਦਿਓ ਹੁਣ।
ਸਾਢੇ ਸੱਤ ਸੌ।
ਸਾਢੇ ਸੱਤ ਸੌ ਦੇਤਾ ਚਾਰ ਦਾ ਰੇਟ। ਲਓ ਜੀ, ਤਿੰਨ ਤਿੰਨ ਕਿੰਨਾ?
ਤਿੰਨ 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 ਦਾ ਤਿੰਨ ਦੇਤਾ ਸਾਢੇ ਚਾਰ ਸੌ ਰੁਪਏ ਦਾ।
ਸਾਢੇ ਚਾਰ ਸੌ। ਲਓ ਜੀ,
ਏਅਰਪੋਰਟ ਦੋ ਦੇਤਾ ਤਿੰਨ ਸੌ ਨੱਬੇ ਰੁਪਏ ਦਾ।
ਤਿੰਨ ਸੌ ਨੱਬੇ ਰੁਪਏ ਦਾ। ਸੀਰੀਜ਼ ਦਸ ਬਾਰਾਂ ਸੌ ਪੰਜਾਹ, ਜੈਨ ਨੌਂ ਟ੍ਰਿਪਲ ਨਾਈਨ ਦੀ, ਦੋ ਪ੍ਰੋ ਹੈਵੀ ਕੁਆਲਿਟੀ।
ਸੀਰੀਜ਼ ਦਸ ਸੀਰੀਜ਼ ਬਾਰਾਂ ਸੌ ਪੰਜਾਹ ਰੁਪਏ ਦੀ। ਐਪਲ ਲੋਗੋ ਟ੍ਰਿਪਲ ਨਾਈਨ ਦੀ ਆ। ਇਹਦੇ ਤਸੱਲੀ ਤਸੱਲੀ ਨਾ, ਹਾਂ ਹਾਂ ਤਸੱਲੀ ਨਾ, ਕਿਉਂਕਿ ਇਹ ਹੈ ਮਾਡਲ ਤਸੱਲੀ ਜਿਹੜਾ।
ਹਾਂ, ਤਸੱਲੀ ਵਾਲਾ ਤਸੱਲੀ ਕਰਾਊਗਾ ਐਨ ਪੂਰੀ।
ਇਹ ਹੈ ਜੀ ਓਰੀਜਨਲ ਬਾਕਸ, ਅੰਦਰੋਂ ਪੈਕਿੰਗ ਵੀ ਪ੍ਰੋਪਰ ਓਰੀਜਨਲ ਆ, ਵਿਦਆਊਟ ਏਐਨਸੀ ਆ।
ਓਰੀਜਨਲ ਬਾਕਸ।
ਰੇਟ ਅੱਜ ਦੇ ਦੇਣਾ ਬੜਾ ਖਤਰਨਾਕ। ਇੰਨਾ ਰੇਟ ਮੈਂ ਕਦੇ ਨਹੀਂ, ਟ੍ਰਿਪਲ ਨਾਈਨ, ਅੱਠ ਸਾਢੇ ਅੱਠ ਸੌ, ਲੇਕਿਨ ਅੱਜ ਜਿਹੜਾ ਰੇਟ ਦੇਣ ਲੱਗਾ ਸੱਤ ਸੌ ਨੱਬੇ ਰੁਪਏ।
ਕਿੰਨਾ ਕਾ? ਉਹ ਲੈ ਵੀ ਸੰਦੀਪ ਭਾਈ, ਘਾਟਾ ਹੀ ਖਾਈ ਜਾਂਦੇ ਤੁਸੀਂ ਤਾਂ।
ਚੱਕ ਮੇਰਾ ਭਰਾ, ਸੱਤ ਸੌ ਨੱਬੇ ਰੁਪਏ। ਉਸ ਤੋਂ ਬਾਅਦ ਆ ਸਾਡਾ ਆਉਂਦਾ ਏਐਨਸੀ ਪ੍ਰੋਪਰ ਵਰਕਿੰਗ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ।
ਡਬਲ ਪੈਕਿੰਗ ਕਿੰਨਾ ਦੇ ਰਹੀ?
ਇਹਦਾ ਰੇਟ ਕਿੰਨਾ ਦੇ ਰਿਹਾ? ਸਾਢੇ ਛੇ ਸੌ ਰੁਪਈਆ
ਸਾਢੇ ਛੇ ਸੌ। ਲਓ ਵੀ, ਅੱਜ ਤਾਂ ਐਨ ਪੂਰਾ ਕੰਮ ਕੜਾਚਾ ਹੋਇਆ ਪਿਆ।
ਹੈ।
ਓਕੇ,
ਆ ਲਓ ਡਿਸਪਲੇ ਵਾਲਾ ਮਾਡਲ ਕਿੰਨੇ ਦਾ?
ਕਿੰਨੇ ਦਾ?
ਚਾਰ ਸੌ ਨੱਬੇ ਰੁਪਏ ਦਾ।
ਲਓ ਜੀ, ਆਹ ਦੱਸੋ ਦਾ।
ਇਹ ਤਾਂ ਉਹੀ ਟੂ ਪ੍ਰੋ ਆ ਗਿਆ। ਚੱਲ ਤੇ ਆ ਲਓ ਜੀ ਜਾਵੀਆ ਦੀ ਵਾਚ, ਬਹੁਤ ਹੀ ਹਾਂ
ਲਓ ਜੀ, ਜਾ ਵੀ ਛੇ ਮੰਥ ਗਾਰੰਟੀ ਰਹੂਗੀ, ਬ੍ਰਾਂਡ 'ਚ ਚੀਜ਼ ਆ, ਐਨ ਕੁਆਲਿਟੀ ਬਹੁਤ ਵਧੀਆ ਆ।
ਰੇਟ ਟ੍ਰਿਪਲ ਨਾਈਨ ਸਾਰਾ।
ਰੇਟ ਟ੍ਰਿਪਲ ਡਬਲ ਬੈਟਰੀ ਦਾ ਰੇਟ ਕੀ ਦਵੋਗੇ ਸੰਦੀਪ ਭਾਈ?
ਡਬਲ ਬੈਟਰੀ ਦਾ ਰੇਟ ਦਊਂਗਾ ਅੱਜ ਸਾਢੇ ਛੇ ਸੌ ਰੁਪਈਆ,
ਬੈਟਰੀ ਬੈਕਅਪ ਬਹੁਤ ਅੱਛਾ ਅੱਛਾ, ਹਫਤਾ ਹਫਤਾ ਦੋ ਦੋ ਹਫਤੇ ਤੁਹਾਡੇ ਆਰਾਮ ਨਾਲ ਨਿਕਲਣਗੇ।
ਸਾਢੇ ਛੇ ਸੌ ਰੁਪਈਆ।
ਸਾਢੇ ਛੇ ਸੌ ਦੇ ਹਫਤਾ ਹਫਤਾ ਦੋ ਆਰਾਮ ਨਾਲ।
ਲੈ ਵੀ ਬਲੈਕ ਮੈਟ ਡਿਸਪਲੇ ਵਾਲਾ ਮਾਡਲ ਕਿੰਨਾ ਬੜਾ?
ਕਿੰਨਾ ਵਾਲਾ?
ਪੰਜ ਸੌ ਨੱਬੇ ਰੁਪਈਏ।
ਲਓ ਜੀ, ਪੰਜ ਸੌ ਨੱਬੇ ਰੁਪਏ।
ਵਾਚ X, ਮੈਂ ਕਹਿੰਦਾ ਬਹੁਤ ਸੋਹਣੀ ਵਾਚ ਆ ਯਾਰ, ਦੇ ਚਾਰਜ ਲਾਈ ਸੀ ਮੈਂ।
ਆਏ
ਆਏ ਹਾਏ ਹਾਏ ਭਾਜੀ, ਮਾੜਾ ਕਲੋਜ਼ ਲਿਆ ਕੇ ਦਿਖਾਇਓ ਕੈਮਰਾ ਮੈਨ ਨੂੰ ਕਹੂੰਗਾ।
ਉਹ ਸੰਦੀਪ ਭਾਈ, ਕੁਆਲਿਟੀ ਨੇ ਮਾਰਤਾ ਓਏ।
ਓਏ ਹੋਏ ਹੋਏ, ਆਹ ਵਾਲਪੇਪਰ ਜਿਹੜਾ ਨਾ ਇਹ ਦਿਲ ਖਿੱਚ ਕੇ ਲੈ ਜਾਂਦਾ, ਦੇਖ ਸੈਕਿੰਡ ਚੜਦੇ ਉੱਤਰ ਨੂੰ। ਆਏ ਹਾਏ ਹਾਏ, ਕਿਆ ਹੀ ਬਾਤਾਂ ਨੇ।
ਹਾਂਜੀ, ਆਏ ਆਏ।
ਇਹ ਰੇਟ ਕਿੰਨਾ ਇਹਦਾ?
ਕਿੰਨਾ?
ਬਾਰਾਂ ਸੌ ਪੰਜਾਹ ਸੀਗਾ, ਹੁਣ ਕਰ ਦਿੱਤਾ ਸਿਰਫ ਸਾਢੇ ਛੇ ਸੌ ਰੁਪਈਆ ਭੰਡਾ, ਸਾਢੇ ਛੇ ਸੌ ਰੁਪਈਆ।
ਹਾਂਜੀ, ਉਹ ਬੱਲੇ, ਸਾਢੇ ਛੇ ਸੌ ਰੁਪਿਆ।
ਅੱਗੇ ਲਾਤੀ ਐਸ ਨੌਂ ਸੁਪਰ ਐਮੋਲੇਡ, ਬਹੁਤ ਸੋਹਣਾ ਮਾਡਲ ਆ, ਚੌਦਾਂ ਸੌ ਪੰਜਾਹ ਰੁਪਏ ਦੀ।
ਚਾਰਜਰ ਲਾ ਦੋ ਇਹਨੂੰ। ਅੱਛਾ, ਤੇ ਆਹ ਕਿੰਨੇ ਦੇਣਾ ਨੋਇਸ ਦਾ?
ਚੱਕ ਮੇਰਾ ਭਰਾ, ਕੀ ਆ ਮੈਂ ਦਿਖਾ ਦੇ ਨਹੀਂ।
ਡਬਲ ਬੈਟਰੀ
ਨੋਇਸ ਦਾ ਡਬਲ ਪੈਕਿੰਗ ਦੇ ਦੇ ਤੂੰ ਚਾਰ ਸੌ ਨੱਬੇ ਰੁਪਏ ਦਾ।
ਚਾਰ ਸੌ ਨੱਬੇ ਰੁਪਏ ਦਾ। ਲਓ ਜੀ, ਸ਼ਿਵਰਾਤਰੀ ਤੇ ਲਾਤਾ ਆਫਰ।
T ਪੰਜ ਸੌ ਅਲਟੀਮੇਟਡ ਟ੍ਰਿਪਲ ਨਾਈਨ ਦੀ, ਟ੍ਰਿਪਲ ਨਾਈਨ ਦੀ, ਬਾਈ ਵਨ ਗੈਟ ਵਨ।
ਇਹ ਕਿੰਨੇ ਦੀ? ਹਾਂ, ਉਹ ਲੈ, ਇਹਦੇ ਨਾਲ ਕਿਹੜੀ ਪਹੁੰਚ ਸੇਮ ਹੀ?
ਉਹ ਸੇਮ ਹੀ ਸੇਮ ਹੀ
ਉਹ ਲਓ ਜੀ, ਬਾਏ ਵਨ ਗੈਟ ਵਨ ਹੋ ਗਿਆ। ਟ੍ਰਿਪਲ ਨਾਈਨ ਚ ਹੁੰਦਾ, ਕੱਲੀ ਟ੍ਰਿਪਲ ਨਾਈਨ ਦੀ ਸੀਗੀ, ਅੱਜ ਦੋਨੇ ਹੀ ਦੇਤੀਆਂ ਸ਼ਿਵਰਾਤਰੀ ਕਰਕੇ।
ਸੇਮ ਹੀ ਸੇਮ ਸੇਮ ਹੀ ਗੱਲ ਆ। ਲੈ ਜੀ ਐਸ ਡੈਲਟਾ ਬਾਰਾਂ ਸੌ ਪੰਜਾਹ ਰੁਪਏ ਦੀ ਚਕਾ ਨਾਲ ਇਹਦੇ ਇੱਕ ਹੋਰ, ਇਹਦੇ ਨਾਲ ਇੱਕ ਹੋਰ ਚਕਾ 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 ਚਕਾ, ਚੱਕ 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 ਦੇ ਦਸ ਮਿੰਟ ਬਾਅਦ ਦੇ।
ਹੋਰ ਅੱਜ ਆਪਾਂ ਜੀ ਜੀ ਯਾਰ ਕਿੰਨਾ? ਉਹ ਲੈ, ਬਾਰਾਂ ਸੌ ਪੰਜਾਹ ਰੁਪਏ। ਕਿਹੜੀ? ਇਹਦੇ ਨਾਲ ਵੀ ਇੱਕ ਬਾਏ ਵਨ ਗੈਟ ਵਨ। ਲਓ ਜੀ, ਬਾਏ ਵਨ ਗੈਟ ਵਨ ਹੋ ਗਿਆ ਇਹਦੇ ਨਾਲ ਵੀ। ਲਓ ਜੀ,
ਮੇਰੇ ਭਰਾਵਾਂ ਦਾ ਬੈਨੀਫਿਟ ਰੱਜਿਆ ਹੋਈ ਕੋਈ ਚੱਕੀ ਆਉਂਦਾ, ਸੇਮ ਲੈ ਕੇ ਆ।
ਆਏ ਲਓ ਜੀ,
ਆ ਦੇਖੋ ਮੇਰੇ ਭਰਾ, ਬਹੁਤ ਘੈਂਟ ਰੇ ਆਫਰ ਲਾ ਰਹੇ ਜੀ ਯਾਰ ਕੀ ਅਸੀਂ,
ਬਾਏ ਵਨ ਗੈਟ ਵਨ ਆ। ਜਲਦੀ ਜਲਦੀ ਮੇਲਾ ਲੁੱਟ ਲਓ, ਸ਼ਿਵਰਾਤਰੀ ਤੇ ਬਹੁਤ ਵਧੀਆ ਆਫਰ ਲਾਇਆ ਹੋਇਆ ਹੈ ਨਾ, ਬਹੁਤ ਵਧੀਆ ਲਾਤਾ, ਪੰਜਾਹ ਪਰਸੈਂਟ ਆਫ ਹੋ ਗਈ ਆ।
ਤੇ ਸ਼ੂਆਂ ਦੇ ਉੱਤੇ ਵੀ ਅਸੀਂ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਆਫ ਕਰ ਦਿੱਤਾ ਆ। ਤੇ ਹੁਣ ਆਈਏ ਆਪਾਂ ਪਾਵਰ ਬੈਂਕ ਤੇ। ਲਓ ਜੀ, ਪੈਟਰੋਨਿਕਸ ਦਾ ਦਸ ਹਜ਼ਾਰ ਐਮ ਐਚ ਦਾ ਪਾਵਰ ਬੈਂਕ ਡਿਸਪਲੇ ਨਾਲ, ਰੇਟ ਨੌ ਸੌ ਸੱਠ ਰੁਪਏ। ਅੱਗੇ ਸਾਢੇ ਬਾਈ ਵਾਟ ਦੇ ਵਿੱਚ ਸੁਪਰ ਫਾਸਟ ਨਾਲੇ ਸੀ ਐਨ ਸੀ ਆਊਟ ਔਰ ਸਾਢੇ ਬਾਈ ਵਾਟ ਦੇ ਵਿੱਚ ਸੁਪਰ ਫਾਸਟ, ਰੇਟ ਸੱਤ ਸੌ ਨੱਬੇ ਰੁਪਏ। ਓਏ ਹੋਏ ਹੋਏ, ਲੈ ਵੀ ਡਿਸਪਲੇ ਨਾਲ ਸੁਪਰ ਫਾਸਟ, ਜਿਹੜਾ ਫੋਨ ਪੀਡੀ ਹੋਊਗਾ ਲਿਖਿਆ ਆਊਗਾ ਵੀ ਸੁਪਰ ਫਾਸਟ ਸ਼ੋ ਕਰਦਾ ਪਿਆ। ਰੇਟ ਸਾਢੇ ਅੱਠ ਸੌ ਪਾਇਆ ਸੀਗਾ, ਸੱਤ ਸੌ ਨੱਬੇ ਰੁਪਏ ਕਰ ਦਿੱਤਾ ਆ। ਬਹੁਤ ਸ਼ਾਨਦਾਰ ਰੇਟ ਆ। ਗਾਰੰਟੀ ਹਰ ਪ੍ਰੋਡਕਟ ਦੀ ਮੇਰੇ ਕੋਲੋਂ ਰਹੂਗੀ ਛੇ ਮਹੀਨੇ, ਬਾਕੀ ਉੱਤੇ ਵੀ ਹੋਇਆ ਸਾਡੇ ਹੱਥੀਂ ਕਰਾ ਦਾਂਗੇ, ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਆ ਜੋ ਵੀਹ ਹਜ਼ਾਰ ਐਮ ਐਚ ਡਿਸਪਲੇ ਵਾਲਾ ਮਾਡਲ ਸੇਮ ਆ, ਬਸ ਆ ਦਸ ਆ, ਆ ਵੀਹ ਆ। ਇਹਦਾ ਰੇਟ ਦੇਤਾ ਟ੍ਰਿਪਲ ਨਾਈਨ ਸਾਰਾ, ਹਜ਼ਾਰ ਰੁਪਈਆ ਡਿਸਪਲੇ ਦੇ ਵਿੱਚ।
ਬੰਦਾ ਜਿਹੜੀ ਚੀਜ਼ ਪਿੱਛੇ ਭੱਜਦਾ ਉਸੇ ਕੋਲੋਂ ਪੈਂਦੇ ਧੱਕੇ ਨੇ, ਬੱਚੇ ਰੰਗ ਵਾਂਗੂ ਬੱਲੀਏ, ਮਿੱਤਰਾਂ ਦੇ ਵਾਅਦੇ ਪੱਕੇ ਨੇ। ਬੰਦਾ ਜਿਹੜੀ ਚੀਜ਼ ਪਿੱਛੇ ਭੱਜਦਾ ਉਸੇ ਕੋਲੋਂ ਪੈਂਦੇ ਧੱਕੇ ਨੇ, ਨੂੰ ਇਗਨੋਰ ਕਰਦੀ, ਇਗਨੋਰ ਕਰਦੀ, ਰੱਬ ਇਹੋ ਟਾਈਮ ਤੇ।
ਅੱਗੇ ਵੀਹ ਹਜ਼ਾਰ ਐਮ ਐਚ ਪਾਵਰ ਬੈਂਕ ਦਾ ਮੈਂ ਰੇਟ ਤੁਹਾਨੂੰ ਦੇ ਚੁੱਕਾ ਆ। ਅੱਗੇ ਆ ਜਾਓ ਜੀ, ਵਾਇਰਲੈਸ ਪਾਵਰ ਬੈਂਕ ਅੰਬਰੇਨ ਦਾ, ਪਲਾਸਟਿਕ ਬਾਡੀ ਦੇ ਵਿੱਚ ਵਾਇਰਲੈਸ ਪਾਵਰ ਬੈਂਕ ਜਿਹੜਾ ਆ, ਉਹਦਾ ਰੇਟ ਆਪਾਂ ਦੇਣ ਲੱਗੇ ਜੀ ਤੇਰਾਂ ਸੌ ਨੱਬੇ ਰੁਪਏ। ਅੱਗੇ ਡਿਸਪਲੇ ਦੇ ਵਿੱਚ, ਸੌਰੀ ਮੈਟਲ ਬਾਡੀ ਦੇ ਵਿੱਚ ਅੰਬਰੇਨ ਦਾ ਦਸ ਹਜ਼ਾਰ ਐਮ ਐਚ, ਰੇਟ ਸੋਲਾਂ ਸੌ ਪੰਜਾਹ ਰੁਪਏ, ਠੀਕ ਹੈ ਜੀ। ਇੱਕ ਡੁਡਾ ਉਹਦਾ ਆਉਂਦਾ, ਬਹੁਤ ਹੀ ਪਿਆਰਾ ਮਾਡਲ, ਬੜੀ ਸਲਿਮ ਸ਼ਕਲ ਦੇ ਵਿੱਚ ਆਉਂਦਾ ਆ, ਇਹਦਾ ਰੇਟ ਆਪਾਂ ਦੇਣ ਲੱਗੇ ਆ ਸੋਲਾਂ ਸੌ ਪੰਜਾਹ ਰੁਪਏ। ਫਿਰ ਆ ਜਾਓ ਪੈਟਰੋਨਿਕਸ ਦੇ ਆ ਮਾਡਲ, ਇਹ ਚ ਦਸ ਹਜ਼ਾਰ ਸਤਾਈ ਸੌ ਹੁੰਦਾ, ਪੰਜ ਹਜ਼ਾਰ ਤੇਈ ਸੌ ਹੁੰਦਾ, ਲੇਕਿਨ ਅੱਜ ਦਸ ਹਜ਼ਾਰ ਚੌਵੀ ਸੌ ਸੱਤਰ ਰੁਪਏ ਦਾ ਆ, ਤੇ ਜਿਹੜਾ ਹੈਗਾ ਪੰਜ ਹਜ਼ਾਰ ਉਹ ਹੈਗਾ ਉੱਨੀ ਸੌ ਪੰਜਾਹ ਰੁਪਏ ਦਾ। ਰੇਟ ਬਹੁਤ ਸ਼ਾਨਦਾਰ ਦਿੱਤਾ। ਅੱਗੇ ਆ ਜਾਓ ਮਾਰਸ਼ਲ ਦੇ ਉੱਤੇ, ਮਾਰਸ਼ਲ ਦਾ ਸਪੀਕਰ ਦਾ ਆਹ ਵਾਲੇ ਦਾ ਰੇਟ ਕਰਤਾ ਆਪਾਂ ਸਾਢੇ ਅੱਠ ਸੌ ਰੁਪਈਆ ਮਾਰਸ਼ਲ ਦਾ। ਜ਼ਿਮੀਂਦਾਰ ਭਰਾਵਾਂ ਵਾਸਤੇ ਟਾਰਚ ਵੀ ਆ ਤੇ ਸਾਊਂਡ ਬਾਰ ਵੀ ਆ, ਰੇਟ ਕਰਤਾ ਟ੍ਰਿਪਲ ਨਾਈਨ। ਸਾਈਬਰ ਸੋਲਾਂ ਸੌ ਪੰਜਾਹ ਰੁਪਏ ਦੀ ਰੁਪਏ ਦੀ ਸੀ, ਰੇਟ ਕਰਤਾ ਬਾਰਾਂ ਸੌ ਪੰਜਾਹ ਰੁਪਏ ਸਾਈਬਰ ਦਾ। ਆ ਚੈੱਕ ਕਰ ਲਿਓ ਜਿਹਨੇ ਮਜ਼ਾ ਲੈਣਾ ਪੂਰਾ ਸਾਊਂਡ ਸੁਣਨ ਦਾ, ਸਾਢੇ ਛੇ ਸੌ ਰੁਪਏ ਦੇ ਵਿੱਚ। ਆ ਗੱਬੇ ਬਟਨ ਦੇ ਦੂੰਗਾ, ਇਹ ਵੀ ਸਾਢੇ ਛੇ ਸੌ ਰੁਪਏ ਦੇ ਵਿੱਚ। ਲੈ ਵੀ ਐਂਪਲੀਫਾਇਰ ਗਿਆਰਾਂ ਸੌ ਪੰਜਾਹ ਰੁਪਏ ਦਾ, ਬੇਸ ਦੇ ਬਰਾਬਰ ਆਵਾਜ਼ ਕੱਢਣ ਦਾ ਦਮ ਰੱਖਦਾ ਆ। ਇਹ ਉਹ ਮੇਰੇ ਭਰਾ ਲੈਂਦੇ ਜਿਹੜੇ ਕਹਿੰਦੇ ਜੀ ਵੱਡਾ ਸਾਡੇ ਤੋਂ ਕੈਰੀ ਨਹੀਂ ਹੋਣਾ, ਆਵਾਜ਼ ਸਾਨੂੰ ਚਾਹੀਦੀ ਆ, ਇਹ ਉਹਨਾਂ ਵਾਸਤੇ ਆ। ਐਂਪਲੀਫਾਇਰ ਆ, ਬਹੁਤ ਸੋਹਣਾ ਮਾਡਲ ਆ। ਅੱਜ ਰੇਟ ਕੁਛ ਨਹੀਂ ਦੇਣ ਲੱਗੇ, ਚਾਰ ਸੌ ਨੜਿਨਵੇਂ ਰੁਪਏ ਸਾਰਾ ਹੀ ਮੇਰੇ ਭਰਾ। ਇੱਕ ਆ ਦੇਖੋ, ਤੁਹਾਡੇ ਸ਼ੋਅ ਪੀਸ 'ਚ ਪਈ ਚੀਜ਼ ਕਿੰਨੀ ਸੋਹਣੀ ਲੱਗੂਗੀ। ਰੇਡੀਓ ਟਾਈਪ ਜਿਹਾ ਬਣਾਇਆ ਵਾ ਤੇ ਬਲੂਟੁੱਥ ਨਾਲ ਕਨੈਕਟ ਹੁੰਦਾ ਆ। ਰੇਟ ਸਿਰਫ ਚਾਰ ਸੌ ਨੱਬੇ ਰੁਪਏ। ਤੇ ਵੱਧ ਤੋਂ ਵੱਧ ਮੇਰੇ ਭਰਾ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਤੱਕ ਪਹੁੰਚਾਓ, ਤਾਂ ਕਿ ਉਹਨਾਂ ਦਾ ਵੀ ਬੈਨੀਫਿਟ ਹੋ ਸਕੇ। ਅਜੇ ਬਹੁਤ ਆਈਟਮਾਂ ਜਿਹੜੀਆਂ ਤੁਹਾਨੂੰ ਅਸੀਂ ਨਹੀਂ ਦਿਖਾ ਪਾਏ, ਕਿਉਂਕਿ ਉਹ ਵੀਡੀਓ ਬੜੀ ਲੰਮੀ ਹੋ ਜਾਏ, ਇੰਨੇ ਪ੍ਰੋਡਕਟ ਪਿਆ ਆ। ਤੁਸੀਂ ਸ਼ਾਪ ਤੇ ਜ਼ਰੂਰ ਆਓ ਮੇਰੇ ਭਰਾ, ਤੁਹਾਡਾ ਪੂਰਾ ਮਾਣ ਤਾਣ ਕੀਤਾ ਜਾਊਗਾ, ਰੇਟ ਸਭ ਤੋਂ ਘੱਟ ਲਾਇਆ ਜਾਊਗਾ। ਚੈਲੰਜ ਪ੍ਰਾਈਸ ਕਰਦਾ ਮੈਂ, ਚੈਲੰਜ ਕਰਦਾ, ਮੇਰੇ ਵਰਗਾ ਰੇਟ ਨਹੀਂ ਕੋਈ ਲਾ ਸਕਦਾ। ਮਿਹਰਬਾਨੀ।